ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਤਿੰਨ ਗਾਵਾਂ ਦਿਖਾਵਾਂਗੇ, ਦੋ ਤਾਂ ਹੈਗੀਆਂ ਨੇ ਪਹਿਲਣਾ, ਦੰਦਾਂ 'ਚ ਹੀ ਆ ਗਈਆਂ, ਤੇ ਇੱਕ ਆਹ ਵੱਛੀ ਹੈਗੀ ਆ ਦੂਜਾ ਕਸੂਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਤੋਂ ਪੁੱਛ ਲਾਂਗੇ, ਤੇ ਜਿਹੜਾ ਰੇਟ ਆ ਰੇਟ ਵੀ ਵੀਡੀਓ 'ਚ ਹੀ ਕਰਾ ਦਾਂਗੇ। ਤਕਰੀਬਨ ਤਕਰੀਬਨ ਜਿਹੜਾ ਕੰਮ ਆ ਕੰਮ ਆ ਤੁਹਾਨੂੰ ਪਤਾ ਹੀ ਆ ਬਾਈ ਦਾ, ਤਕਰੀਬਨ ਕੱਲਾ ਜਰਸੀ ਤੇ ਹੀ ਹੁੰਦਾ, ਐਚ ਐਫ ਆਉਂਦੀ ਆ ਟਾਵੀਂ ਟੱਲੀ। ਆ ਜਾਓ ਜੀ, ਬਾਕੀ ਬਾਈ ਤੋਂ ਪੁੱਛਦਾ ਡਿਟੇਲ ਸਾਰੀ ਵੱਛੀਆਂ ਦੀ, ਤੇ ਵੱਛੀਆਂ ਚੰਗੀਆਂ ਲੈ ਕੇ ਆਇਆ ਇਸ ਵਾਰੀ। ਹੋਰ ਕੀ ਹਾਲ ਹੈ ਜੀ?
ਵਧੀਆ ਵੀਰੇ, ਤੁਸੀਂ ਦੱਸੋ?
ਚੜ੍ਹਦੀ ਕਲਾ।
ਜਮਾ ਚੜ੍ਹਦੀ ਕਲਾ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਚੱਲੀ ਜਾਂਦਾ ਜੀ, ਰੱਬ ਦੀ ਕਿਰਪਾ ਨਾਲ ਵਧੀਆ।
ਲੋਟ ਹੈ। ਤਿੰਨੇ ਗੱਬਣਾ ਨੇ ਹਨਾ?
ਤਿੰਨੇ ਗੱਬਣਾ।
ਉਧਰਲੇ ਬੰਨੇ ਕਰ ਲਈ ਸਟਾਰਟ।
ਹਾਂ।
ਆ ਧੋਰ ਖੋਲ ਕੇ ਇੱਕ ਨੰਬਰ ਵਾਲੀ ਉਹਤੇ ਮਾਰ ਦੇ ਗਰੀ ਕੈਮਰਾ ਨਾਲ, ਇਹਦਾ ਥਣ ਲੇਵਾ ਦਿਖਾ ਦੀ ਇੱਥੋਂ। ਥਣ ਲੇਵੇ ਦੀ ਬਾਹਲੀ ਸਾਫ ਆ ਵੱਛੀ, ਥਣ ਮੁੱਠੀ ਵਾਲਾ ਬਣਾਊਗੀ ਸੋਹਣਾ, ਤੇ ਆਰਡਰ ਰੱਖੂਗੀ ਬਿਲਕੁਲ ਕੰਪੈਕਟ, ਤੇ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ, ਪਿਓਰ ਜਰਸੀ ਚ ਆ ਗਈ। ਤੇ ਗਾਂ ਵਾਲੇ ਬੰਨੇ ਵੀ ਦਿਖਾ ਦੀ ਆਰਡਰ, ਗਾਂ ਵਾਲੇ ਬੰਨੇ ਵੀ ਚੰਗਾ ਬਣਾਊਗੀ ਤੇ ਪਛਾਂ ਵਾਲੇ ਪਾਸੇ ਵੀ। ਇੱਥੋਂ ਦੀ ਘੁਮਾ ਲਿਆ ਬਰੇਤੀ ਦੇ ਉੱਪਰ ਦੀ ਬਾਈ। ਸੂਆ ਪਹਿਲਾ, ਦੰਦਾਂ 'ਚ ਕਿਵੇਂ ਉਸਤਾਦ ਇਹ?
ਚਾਰ ਦੰਦ।
ਤੇ ਲੰਬੀ ਲੰਬੀ ਬਹੁਤ ਆ ਹਨਾ?
ਹਾਂ।
ਆ ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਪਹਿਲਾ। ਕਿੰਨੇ ਦਿਨ ਪੈਂਡਿੰਗ ਨੇ ਇਹਦੇ?
ਹਫਤਾ।
ਇੱਕ ਹਫਤਾ।
ਹਾਂ।
ਹਫਤੇ ਦੀ ਬਾਈ ਕਹਿੰਦਾ ਕੱਚੀ ਆ। ਤੇ ਰਿਕਾਰਡ ਇਹਦੀ ਮਾਂ ਦਾ ਕਿਵੇਂ ਬਾਈ?
ਮਾਂ ਦਾ ਰਿਕਾਰਡ ਚੰਗਾ।
ਚੰਗੇ ਰਿਕਾਰਡ ਵਾਲੀ ਆ।
ਹਾਂ ਜੀ।
ਆ ਲੈ ਚਲਾ ਇਹਨੂੰ ਬਾਈ, ਇੱਕ ਹਫਤਾ ਕੱਢ ਦੂਗੀ ਤੇ ਆਰਡਰ ਕੰਪੈਕਟ 'ਚ ਹੀ ਰੱਖੂ ਬਾਈ ਹਨਾ?
ਹਾਂ।
ਆਰਡਰ ਰੱਖੂਗੀ ਸੱਜਣੋ ਕੰਪੈਕਟ ਜਾਂ ਗਾਂ ਵਾਲੇ ਬੰਨੇ ਸੋਹਣਾ ਆਰਡਰ ਬਣਾ ਲਿਆ, ਤੇ ਹੁਣ ਬਣਾਊਗੀ ਪਿਛਾਂ ਵਾਲੇ ਬੰਨੇ। ਉਹ ਜਦੋਂ ਜਾ ਕੇ ਰੁਕੂਗੀ ਤੁਹਾਨੂੰ ਬਲ ਢਿੱਲਾਂ ਨੇ ਜਿਹੜੀਆਂ ਉਹ ਦਿਖਾ ਦੂੰਗਾ। ਵਜੂਦ ਵੀ ਚੰਗਾ ਵੱਛੀ ਦਾ, ਤੇ ਕੱਦ ਜਿੱਦਾਂ ਆਮ ਜਰਸੀਆਂ ਦਾ ਹੁੰਦਾ ਹਨਾ, ਉਦਾਂ ਉਦਾਂ ਦਾ ਕੱਦ ਕਾਠ ਆ।
ਹਾਂ ਜੀ।
ਤੇ ਬਾਕੀ ਥਣ ਇਹਨੂੰ ਸੋਹਣਾ ਲੱਗਿਆ, ਤੇ ਸੁਭਾਅ ਦੀ ਵੀ ਠੰਡੀ ਆ, ਤੇ ਜਿਵੇਂ ਵਪਾਰੀ ਦੱਸਦੇ ਹੁੰਦੇ ਆ ਵੀ ਆਹ ਚੀਜ਼ ਜੀ ਖਿੱਚ ਕੇ ਬਣੂਗੀ ਚੰਗੀ ਹੈ ਜੀ।
ਬਣਨਾ ਬੁਣਨਾ ਬਹੁਤ ਆ ਬੱਚੀ ਨੇ।
ਹਾਂ, ਦਿਨ ਪੰਜ ਸੱਤ ਕੱਢ ਦੂਗੀ ਤੇ ਆਰਡਰ ਸੋਹਣਾ ਬਣਾਊਗੀ।
ਹਾਂ।
ਇੱਥੋਂ ਦਿਖਾ ਦੀ ਜਿਹੜੀ। ਤੇ ਦੰਦਾਂ 'ਚ ਵੀ ਚਾਰ ਦੰਦ ਹੀ ਆ ਤਕਰੀਬਨ ਤਕਰੀਬਨ, ਪਹਿਲਾ ਸੂਆ ਜੈਨੂਅਨ ਆ, ਤੇ ਆਰਡਰ ਹੈਗਾ ਬਿਲਕੁਲ ਨਾਲ ਲੱਗਮਾ।
ਹਾਂ।
ਇੱਥੋਂ ਗਾਰੀ ਗਾੜੀ ਪਿਛਾੜੀ ਦਿਖਾ ਦੀ ਜਦੋਂ ਬੰਨੇ ਜਾਊਗੀ ਨਾ, ਥਣ ਸੋਹਣਾ ਬਣਾਊਗੀ ਪੂਰਾ ਮੁੱਠੀ ਵਾਲਾ। ਰੇਟ ਇਹਦਾ ਕੀ ਰਹੂਗਾ ਜੀ?
ਇਹਦਾ ਰੇਟ ਬਾਹਠ ਹਜ਼ਾਰ ਰੁਪਏ।
ਰੇਟ ਬਾਹਠ ਹਜ਼ਾਰ, ਮਾਨਤਾਨ ਉਹ 'ਚ ਹੋ ਜਾਊਗਾ?
ਮਾਨਤਾਨ ਹੋ ਜਾਊਗਾ।
ਆ ਮਾਨਤਾਨ ਬਾਈ ਕਹਿੰਦਾ ਥੋੜਾ ਬਹੁਤਾ ਉਹ 'ਚੋਂ ਕਰ ਦਾਂਗੇ। ਰੇਟ ਆ ਗਿਆ ਬਾਹਠ ਹਜ਼ਾਰ। ਤੇ ਹੁਣ ਮਾਰਦੇ ਗਾਰੀ ਦੋ ਨੰਬਰ ਵਾਲੀ ਤੇ ਕੈਮਰਾ ਓਏ। ਆ ਫੇਸ ਤੋਂ ਬਿਊਟੀ 'ਚ ਬਾਹਲੀ ਆ ਨਾ।
ਹਾਂ।
ਆ ਬਿਊਟੀ 'ਚ ਬਾਹਲੀ ਆ ਗਈ। ਊਂ ਇਹਦਾ ਕੱਦ ਉਹਦੇ ਨਾਲੋਂ ਥੋੜਾ ਜਿਹਾ ਛੋਟਾ ਆ ਗਿਆ। ਇੱਥੋਂ ਮਾਰੀ ਫੇਸ ਤੇ ਕੈਮਰਾ ਇਹਦੀ, ਮੱਥੇ ਜਿਵੇਂ ਆਪਾਂ ਕਹਿੰਦੇ ਹਾਂ ਟੋਆ ਆ ਗਿਆ ਮੱਥੇ 'ਚ, ਮੋਟੀ ਅੱਖ, ਤੇ ਪਿਓਰ ਜਰਸੀ 'ਚ ਹੀ ਆ ਗਈ ਜਮੀ ਸੌ ਦਾ ਸੌ। ਇੱਥੋਂ ਦਿਖਾ ਦੇ, ਫੁੱਲ ਬਿਊਟੀ 'ਚ ਆ ਗਈ। ਲੈ ਚੱਲ ਬਈ ਇਹਨੂੰ। ਇਹ ਦੰਦਾਂ 'ਚ ਕਿਵੇਂ ਆ?
ਇਹ ਚਾਰ ਦੰਦ।
ਇਹ ਵੀ ਚਾਰ ਦੰਦ ਆ।
ਹੂੰ।
ਇਹਦਾ ਸੂਆ ਪਹਿਲਾ, ਤੇ ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਹਾਂ। ਹਫਤਾ ਹੀ ਇਹਦਾ ਪੈਂਡਿੰਗ।
ਇੱਕ ਹਫਤਾ।
ਹਾਂ।
ਆਰਡਰ ਸੋਹਣਾ ਬਣਾਊਗੀ, ਪੂਰਾ ਚੌੜਾ ਆਰਡਰ ਬਣਾਊਗੀ ਨਾ।
ਹੂੰ।
ਤੇ ਰੰਗ ਇਹਦਾ ਆ ਗਿਆ ਜਿਵੇਂ ਆਪਾਂ ਕਹਿ ਦੇਣਾ ਵੀ ਪਿਓਰ ਜਰਸੀ ਵਾਲੇ ਕਲਰ 'ਚ ਹੀ ਆ ਗਈ, ਤੇ ਬਿਊਟੀ ਵਾਲੇ ਪੱਖ 'ਚ ਬਾਹਲੀ ਆ ਗਈ ਵੱਛੀ। ਹਾਈਟ ਦੀ ਗੱਲ ਕਰ ਲਈਏ, ਹਾਈਟ ਇਹਦੀ ਆ ਗਈ
ਬੱਚੇ ਆਉਣ ਵਾਸਤੇ ਬਹੁਤ ਵਧੀਆ ਵੱਛੀ ਆ।
ਆ ਅੱਗੇ ਬਣਨ ਵਾਲੀ ਆਈਟਮ ਆ। ਹਾਈਟ ਨਹੀਂ ਹੈਗੀ ਬਾਹਲੀ ਜ਼ਿਆਦਾ ਵੱਡੀ ਤੁਹਾਨੂੰ ਮੈਂ ਕਹਿ ਹਨਾ, ਹਾਈਟ ਜਿੱਦਾਂ ਆਪਾਂ ਕਹਿ ਦਿੰਦੇ ਆ।
ਹਾਂ। ਫਿਰ ਪਹਿਲਣ ਵੱਛੀ ਕਰਕੇ ਉਹ।
ਹਾਂ, ਬਾਕੀ ਪਹਿਲਣ ਵੀ ਆ ਤੇ ਪਰ ਬਿਊਟੀ ਵਾਲੇ ਪੱਖ 'ਚ ਬਹੁਤ ਆ।
ਹੂੰ।
ਛੋਟੀ ਜੀ ਆ, ਜਗ੍ਹਾ ਵੀ ਘੱਟ ਰੋਕੂਗੀ, ਬਾਹਲੀ ਜ਼ਿਆਦਾ ਵੱਡੀ ਨਹੀਂ ਹੈਗੀ। ਤੇ ਆ ਗਈ ਪਿਓਰ ਜਰਸੀ ਸੌ ਦਾ ਸੌ।
ਫੇਸ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਤੇ ਆਰਡਰ ਕੁਆਲਿਟੀ ਵਾਲੇ ਪੱਖ ਤੋਂ। ਥਣ ਇਹਦੇ ਵੀ ਸਿੰਗਲ ਚਾਰ ਹੀ ਲੱਗੇ ਨੇ, ਫਾਲਤੂ ਨਹੀਂ ਲੱਗਿਆ ਕੋਈ। ਤੇ ਜਿਹੜੀ ਸ਼ੇਪ ਆ ਥਣ ਦੀ, ਸ਼ੇਪ ਇਹਦੀ ਸੋਹਣੀ ਆ। ਚਵਾਈ ਜਿੱਦਾਂ ਆਪਾਂ ਕਈ ਵਾਰੀ ਕਹਿੰਦੇ ਨੇ ਹਨਾ ਲੇਟ ਵੀ ਹੋ ਜੇ ਤੇ ਕਈ ਗਾਵਾਂ ਚੋਣ ਲੱਗ ਜਾਂਦੀਆਂ, ਉਹ ਇੱਕ ਤਾਂ ਇਹਦਾ ਚੋਣ ਵਾਲਾ ਸਿਸਟਮ ਨਹੀਂ ਹੋਣਾ ਤੇ ਇੱਕ ਬਾਕੀ ਇਦਾਂ ਦਾ ਥਣ ਲੱਗਿਆ ਜਿਹੜਾ ਉਹਦਾ ਮੂੰਹ ਛੇਤੀ ਬੰਦ ਹੋ ਜਾਂਦਾ, ਉਹ 'ਚ ਮਸਟੈਟਸ ਘੱਟ ਆਉਂਦੀ ਆ।
ਹੂੰ।
ਤੇ ਸੁਭਾਅ ਦੀ ਕਿਵੇਂ ਬਾਈ?
ਠੰਡੀ ਸੀਲ ਜਮਾਂ।
ਤੇ ਬਾਕੀ ਇੱਥੋਂ ਚੈੱਕ ਕਰ ਸਕਦੇ ਹੋ, ਸੋਹਣੀ ਬਣੂਗੀ ਹਜੇ ਹਨਾ।
ਹੂੰ, ਕਿਵੇਂ ਮਰਜ਼ੀ
ਤੇ ਫੇਸ ਤੇ ਮਾਰੀ ਗਿਆ ਜੀ ਕੈਮਰਾ, ਇੱਧਰ ਇੱਧਰਲੇ ਬੰਨੇ ਕਰਾਈ ਮੂੰਹ ਇਹਦਾ, ਇੱਥੋਂ ਇੱਥੋਂ ਮਾਰ ਦੇਣਾ, ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰ। ਜਿੱਦਾਂ ਜਰਸੀ ਦੇ ਭਰਾ ਕਹਿ ਨਹੀਂ ਦਿੰਦੇ ਵੀ ਮੋਟੀ ਅੱਖ, ਟੋਆ ਹੁੰਦਾ ਮੱਥੇ 'ਚ ਹਨਾ, ਉਹ ਚੀਜ਼ ਆ ਗਈ ਇਹਦੇ 'ਚ।
ਹੂੰ।
ਇਹਦੇ ਪੈਸੇ ਕਿੰਨੇ ਲਵਾਂਗੇ ਜੀ?
ਇਹਦਾ ਪੰਜਾਹ ਹਜ਼ਾਰ ਰੁਪਏ।
ਪੂਰਾ ਪੰਜਾਹ?
ਹਾਂ, ਮਾਨ ਤਾਨ ਕਰ ਦਾਂਗੇ।
ਮਾਨਤਾਨ ਠੀਕ ਹੈ ਗੱਲ। ਇਹਦਾ ਬਾਈ ਕਹਿੰਦਾ ਪੂਰਾ ਪੰਜਾਹ ਲੈਣਾ ਤੇ ਪਰ ਆ ਗਈ ਕੁਆਲਿਟੀ 'ਚ। ਹਾਈਟ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਹਾਈਟ ਨਹੀਂ ਇਹਦੀ ਬਾਹਲੀ ਜ਼ਿਆਦਾ ਵੱਡੀ ਹੈ।
ਠੰਡੀ ਸੀਲ ਆ ਜਮਾ।
ਹਾਂ, ਉਦਾਂ ਸੁਭਾਅ ਦੀ ਚੰਗੀ ਆ ਤੇ ਪਹਿਲਣਾ, ਬਾਕੀ ਦੂਜੇ ਤੀਜੇ ਸੂਏ ਤੱਕ ਹਨਾ ਪਸ਼ੂ ਹਾਈਟ ਕਰਦਾ ਰਹਿੰਦਾ ਤੇ ਆਰਡਰ ਸੋਹਣਾ ਰੱਖਦੀ ਆ ਤੇ ਉਦਾਂ ਸ਼ਕੀਨੀ ਵਾਲੇ ਪੱਖ ਤੋਂ ਵੀ ਆ ਗਈ।
ਹੂੰ। ਹਾਂ।
ਇਹ ਵੀ ਇੱਕ ਹਫ਼ਤੇ ਦੀ ਕਰੀ ਕਰ ਦੋ।
ਇਹ ਵੀ ਇੱਕ ਹਫ਼ਤੇ ਦੀ।
ਹਾਂ, ਜੇ ਜੋੜਾ ਹੀ ਲੈਣਾ ਹੈ ਕਿਸੇ ਨੇ, ਜੋੜਾ ਵੀ ਦੇ ਦਾਂਗੇ।
ਹਾਂ ਜੀ।
ਤੇ ਰੇਟ ਨੇ ਜਿਹੜੇ ਰੇਟ ਹੈਗੇ ਨੇ ਸੱਜਣੋ ਬਿਲਕੁਲ ਫਿਕਸ ਆ। ਤਕਰੀਬਨ ਵੀਡੀਓ ਤੇ ਮੈਂ ਜਿੰਨੇ ਕੁ ਰੇਟ ਪਾਉਣਾ ਹੁੰਦਾ ਗਾਵਾਂ ਦੇ ਜਾਂ ਮੱਝਾਂ ਦੇ ਵੀ ਲਾ ਲਓ, ਮੈਂ ਪਹਿਲਾਂ ਆਪਣੀ ਕੋਸ਼ਿਸ਼ ਹੁੰਦੀ ਹੈ ਵੀ ਆਪਾਂ ਭਰਾ ਨੂੰ ਕਹੀਏ ਵੀ ਰੇਟ ਫਿਕਸ ਫਿਕਸ ਜੀ ਰੱਖੀ। ਤਕਰੀਬਨ ਰੇਟ ਇੱਥੇ ਵੀ ਤੁਹਾਨੂੰ ਅੱਜ ਦੀ ਵੀਡੀਓ 'ਚ ਫਿਕਸ ਜੀ ਮਿਲਣਗੇ। ਤੇ ਇਹਦੇ ਆਰਡਰ ਤੇ ਮਾਰ ਜਰੀ ਕੈਮਰਾ ਇੱਧਰਲੇ ਪੱਖ ਤੋਂ, ਆਰਡਰ ਕੁਆਲਿਟੀ ਕਰਾ ਦੇ ਚੈੱਕ। ਤੇ ਪੇਟ ਵਾਲੀ ਬੱਚੀ ਆ ਗਈ। ਸੂਆ ਕਿਹੜਾ ਜੀ?
ਦੂਜਾ।
ਦੂਜਾ ਸੂਆ ਤੇ ਆਰਡਰ ਸੋਹਣਾ ਬਣਾਊਗੀ ਹਨਾ।
ਹਾਂ।
ਥਣ ਵੀ ਮੁੱਠੀ ਵਾਲਾ ਲੱਗਿਆ। ਦਿਨ ਕਿੰਨੇ ਪੈਂਡਿੰਗ ਨੇ ਇਹਦੇ?
ਇਹਦਾ ਵੀ ਹਫਤਾ ਹੀ ਪੈਂਡਿੰਗ ਆ।
ਇੱਕ ਹਫਤਾ ਤੇ ਬਣੂ ਫੁੱਲ ਹੀ ਜੇ ਇੱਕ ਹਫਤਾ ਕੱਢਦੀ ਆ ਥੱਲੇ ਹਨਾ।
ਹਾਂ। ਹਾਂ।
ਬਣੂਗੀ ਸੱਜਣੋਂ ਫੁੱਲ ਜੇ ਇੱਕ ਹਫਤਾ ਕੱਢ ਦਿੰਦੀ ਆ। ਰਿਕਾਰਡ ਕੀ ਦੱਸਿਆ ਇਹਦਾ ਪਹਿਲਣ ਦਾ?
ਰਿਕਾਰਡ ਦੱਸਿਆ ਇਹਦਾ ਪੰਦਰਾਂ ਸੋਲਾਂ ਲੀਟਰ ਦਾ।
ਚੌਦਾਂ ਪੰਦਰਾਂ ਕਿਲੋ ਦਾ। ਹਾਈਟ ਮੀਡੀਅਮ ਆ, ਜਿੱਦਾਂ ਆਮ ਜਰਸੀਆਂ ਦੀ ਹੁੰਦੀ ਆ, ਬਾਹਲੀ ਜ਼ਿਆਦਾ ਵੱਡੀ ਨਹੀਂ। ਜਿਹੜੀ ਦਾ ਕੱਦ ਵੱਡਾ ਹੁੰਦਾ ਜ਼ਿਆਦਾ, ਉਹ ਮੈਂ ਤੁਹਾਨੂੰ ਦੱਸ ਦਿੰਦਾ ਹੁੰਦਾ ਵੀ ਇਹ ਵੱਡੇ ਕੱਦ 'ਚ ਆ ਗਈ। ਪਰ ਆਰਡਰ ਦੀ ਸ਼ੇਪ ਸੋਹਣੀ ਬਣਾਊਗੀ, ਕੰਪੈਕਟ ਜਿਹਾ ਆਰਡਰ ਰੱਖੂਗੀ। ਜਿੱਦਾਂ ਜਿੱਦਾਂ ਅੱਗੇ ਰੈਡੀ ਹੋਊਗੀ ਹਨਾ, ਆਰਡਰ ਉੱਦਾਂ ਉੱਦਾਂ ਫਸਾਉਂਦੀ ਜਾਊ ਥੱਲਿਓਂ। ਤੇ ਜਿਹੜਾ ਜੋਸ਼ ਆ, ਜੋਸ਼ ਫੁੱਲ ਆ, ਫੁੱਲ ਜੋਸ਼ ਵਾਲਾ ਆਰਡਰ ਬਣਾਊਗੀ ਤੇ ਬਣਾਊਗੀ ਵੀ ਸੋਹਣਾ। ਜਿੱਦਾਂ ਬਾਈ ਨੇ ਦੱਸਿਆ ਨਾ ਵੀ ਇਹਦਾ ਇੱਕ ਹਫ਼ਤਾ ਪੈਂਡਿੰਗ ਹੈ, ਹਫ਼ਤੇ ਤੱਕ ਬੱਚੀ ਨੇ ਯਾਰ ਤਿਆਰੀ ਬਹੁਤ ਫੜਨੀ ਆ ਹਫ਼ਤੇ ਤੱਕ। ਆਹ ਚੀਜ਼ ਬਹੁਤ ਪਈ ਆ। ਇੱਥੋਂ ਥਣ ਦਿਖਾ ਕਰੀ, ਥਣ ਬੜਾ ਚੰਗਾ ਲੱਗਿਆ ਯਾਰ ਬੱਚੀ ਨੂੰ। ਥੋੜੀ ਜਿਹੀ ਸਾਂਭ ਘੱਟ ਹੋਈ ਆ, ਫਿੱਕੀ ਆ ਥੋੜੀ ਜਿਹੀ ਹਨਾ।
ਹਾਂ। ਹਾਂ।
ਆ ਬਾਈ ਕਹਿੰਦਾ ਆਪਾਂ ਨੂੰ ਦੂਜਾ ਕਸੂਆ ਕਹਿ ਕੇ ਦਿੱਤੀ ਆ, ਹੋ ਸਕਦਾ ਤੀਜਾ ਵੀ ਹੋ ਸਕਦੀ ਆ, ਪਰ ਉਦਾਂ ਤੁਹਾਡੇ ਸਾਹਮਣੇ ਆ।
ਹਾਂ। ਆਪਾਂ ਨੂੰ ਦੂਜਾ ਸੂਆ ਕਹਿ ਕੇ।
ਹਾਂ, ਕੁਆਲਿਟੀ ਜਿੰਨੀ ਕੁ ਹੈਗੀ ਉਹ ਆਪਾਂ ਤੁਹਾਨੂੰ ਦਿਖਾਤੀ। ਆਰਡਰ ਕੁਆਲਿਟੀ ਦਿਖਾਈ ਕਰੀ ਇੱਥੋਂ ਥਣ ਦਾ ਸਾਈਜ਼ ਪਿਛਾਂ ਵਾਲੇ ਪਾਸਿਓਂ ਦਿਖਾ ਦੇ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ ਤੇ ਆਰਡਰ ਵੀ ਸੋਹਣਾ ਬਣਾਊਗੀ। ਇੱਥੋਂ ਇੱਥੋਂ ਕਰਾ ਦੇ ਚੈੱਕ। ਇਹਦਾ ਕੀ ਰੇਟ ਰਹੂਗਾ ਬਾਈ?
ਇਹਦਾ ਤਰਤਾਲੀ ਹਜ਼ਾਰ।
ਇਹ ਤਰਤਾਲੀ ਦੇ ਦਾਂਗੇ, ਮਾਨਤਾਨ ਹੋ ਜਾਊਗਾ?
ਹਾਂ, ਮਾਨਤਾ ਨੂੰ।
ਆ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਇਹਦਾ ਰੇਟ ਆ ਤਰਤਾਲੀ ਤੇ ਰੇਟ ਨੇ ਜਿਹੜੇ ਤਿੰਨਾਂ ਦੇ ਰੇਟ ਤਕਰੀਬਨ ਤਕਰੀਬਨ ਫਿਕਸ ਜੀ ਰੇਟ ਨੇਗੇ।
ਹਾਂ।
ਨੰਬਰ ਬੋਲ ਦਿਓ ਜੀ।
ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ।
ਹਾਂਜੀ, ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਅਠਵੰਜਾ ਅਠਾਸੀ ਬਾਈ ਦਾ ਨੰਬਰ ਹੈ, ਸੰਪਰਕ ਬਾਈ ਨਾਲ ਕਰ ਲਿਓ। ਤਿੰਨ ਬੱਚੀਆਂ ਦਿਖਾਈਆਂ, ਚੈੱਕ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।